ਕਸਬਾ ਮਮਦੋਟ ਵਿਖੇ ਸੱਤ ਧੀਆਂ ਦਾ ਬਾਪ ਬਿਮਾਰੀ ਨਾਲ ਪੀੜਤ ਅਤੇ ਗੋਦ ਲਿਆ ਪੁੱਤਰ ਨਸ਼ੇ ਦਾ ਹੋਇਆ ਆਦੀ। ਦੋ ਮਹੀਨੇ ਬਾਅਦ ਰੱਖਿਆ ਧੀ ਦਾ ਵਿਆਹ, ਮਾਂ ਨੇ ਲਗਾਈ ਸੱਜਣ ਦਾਨੀਆਂ ਤੋਂ ਮਦਦ ਦੀ ਗੁਹਾਰ। ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਪਿੰਡ ਸਾਹਣ ਕੇ ਵਿਖੇ ਇੱਕ ਗਰੀਬ ਪਰਿਵਾਰ ਦੇ ਸੱਤ ਧੀਆਂ ਦਾ ਪਿਓ ਬਿਮਾਰੀ ਨਾਲ ਜੂਝ ਰਿਹਾ ਹੈ ਅਤੇ ਇੱਕ ਗੋਦ ਲਿਆ ਪੁੱਤਰ ਵੀ ਨਸ਼ੇ ਦੀ ਦਲਦਲ ਵਿੱਚ ਫਸ ਚੁੱਕਿਆ ਹੈ, ਜਿਸ ਨਾਲ ਉਸਦੇ ਘਰ ਦੇ ਹਾਲਾਤ ਕਾਫੀ ਨਾਜ਼ੁਕ ਬਣ ਗਏ ਹਨ, ਜਿਸ ਕਾਰਨ ਪਰਿਵਾਰ ਨੇ ਮਾਲੀ ਸਹਾਇਤਾ ਦੀ ਮਦਦ ਦੀ ਗੁਹਾਰ ਲਗਾਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦਰਸ਼ਨਾ ਰਾਣੀ ਨੇ ਅੱਖਾਂ ਦੇ ਹੰਝੂ ਖੁਦ ਹੀ ਬਿਆਨ ਕਰਦੇ ਨੇ। ਦਰਸ਼ਨਾ ਰਾਣੀ ਨੇ ਰੋ ਰੋ ਕੇ ਆਪਣੀ ਹੱਡ ਬੀਤੀ ਸੁਣਾਉਂਦਿਆਂ ਕਿਹਾ, ਉਹਨਾਂ ਦੇ ਪਤੀ ਨੂੰ ਲੰਬੇ ਸਮੇਂ ਤੋਂ ਬਿਮਾਰ ਰਹਿੰਦਾ ਹੈ ਅਤੇ ਉਸ ਦੀਆਂ ਸੱਤ ਧੀਆਂ ਹਨ, ਜਿਨ੍ਹਾਂ ਵਿੱਚੋਂ ਚਾਰ ਹਾਲੇ ਵਿਆਹੁਣ ਵਾਲੀਆਂ ਹਨ ਤੇ ਬਾਕੀ ਉਹਨਾਂ ਨੇ ਇੱਕ ਪੁੱਤਰ ਗੋਦ ਲਿਆ ਜੋ ਨਸ਼ੇ ਦੀ ਦਲਦਲ ਵਿੱਚ ਫਸ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਤੀ ਦਾ ਇਲਾਜ ਕਰਾਉਣ ਲਈ ਕੋਈ ਪੈਸਾ ਨਹੀਂ ਹੈ ਅਤੇ ਉਹਨਾਂ ਦਾ ਪੁੱਤ ਨਸ਼ੇ ਦਾ ਆਦੀ ਹੋਣ ਕਾਰਨ ਕੋਈ ਕੰਮਕਾਰ ਨਹੀਂ ਕਰ ਰਿਹਾ, ਜਿਸ ਨਾਲ ਉਹਨਾਂ ਦਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਹੈ। ਉਹਨਾਂ ਨੇ ਸਮਾਜ ਸੇਵੀ ਸੰਸਥਾ ਅਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਤੀ ਦਾ ਇਲਾਜ ਕਰਵਾਇਆ ਜਾਵੇ ਅਤੇ ਉਹਨਾਂ ਦੀ ਕੋਈ ਮਾਲੀ ਸਹਾਇਤਾ ਵੀ ਕੀਤੀ ਜਾਵੇ। ਇਸ ਮੌਕੇ ਜਾਣਕਾਰੀ ਦਿੰਦਿਆਂ ਸੋਨੀਆ ਨੇ ਦੱਸਿਆ ਕਿ ਉਹ ਸੱਤ ਭੈਣਾਂ ਹਨ, ਜਿਨ੍ਹਾਂ ਵਿੱਚੋਂ ਚਾਰ ਬਾਕੀ ਵਿਆਹੁਣ ਵਾਲੀਆਂ ਹਨ ਤੇ ਉਹਨਾਂ ਲੋਕਾਂ ਦੇ ਘਰ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀਆਂ ਹਨ ਅਤੇ ਉਹਨਾਂ ਦਾ ਇੱਕ ਭਰਾ ਜਿਹੜਾ ਗੋਦ ਲਿਆ ਨਸ਼ੇ ਦੀ ਦਲਦਲ ਵਿੱਚ ਫਸ ਚੁੱਕਿਆ ਹੈ। ਉਹਨਾਂ ਕੋਲ ਕੋਈ ਕੰਮਕਾਰ ਨਹੀਂ ਹੈ ਅਤੇ ਨਸ਼ੇ ਲਈ ਘਰ ਦੇ ਵਿੱਚੋਂ ਪੈਸੇ ਲੈ ਜਾਂਦਾ ਹੈ, ਜਿਸ ਨਾਲ ਉਹਨਾਂ ਦਾ ਜੀਣਾ ਵੀ ਮੁਸ਼ਕਲ ਹੋਇਆ ਪਿਆ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਅਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਸਕੇ, ਉਹਨਾਂ ਦੇ ਪਿਓ ਦਾ ਇਲਾਜ ਕੀਤਾ ਜਾ ਸਕੇ।
ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਮੰਡੋੜ ਦੇ ਰਹਿਣ, ਸਾਹਣਕਿਆਂ ਦੇ ਰਹਿਣ ਵਾਲੇ ਤਹਿਸੀਲ 'ਚ।
ਅੱਛਾ ਜੀ।
ਤੇ ਨਾ ਮੇਰੇ ਦਰਸ਼ਨਾ।
ਦਰਸ਼ਨ, ਕੀ ਕਰਦੇ ਹੋ? ਕਿੰਨੀਆਂ ਤੁਹਾਡੀਆਂ ਧੀਆਂ ਨੇ?
ਮੇਰੀਆਂ ਸ- ਸੱਤ ਧੀਆਂ ਨੇ।
ਸੱਤ ਧੀਆਂ ਨੇ?
ਹਾਂਜੀ।
ਕਿਸ ਤਰ੍ਹਾਂ ਦਾ ਬੋਝ ਵਾ?
ਬੋਝ ਬਹੁਤ ਜ਼ਿਆਦਾ, ਪਤੀ ਪਿਆ ਮੰਜੇ ਤੇ।
ਕੀ ਕਰਦੀਆਂ ਨੇ ਧੀਆਂ ਤੁਹਾਡੀਆਂ?
ਧੀਆਂ ਮੇਰੀਆਂ ਕੰਮ ਕਰਦੀਆਂ, ਅਸੀਂ ਘਰਾਂ ਦਾ ਕੰਮ ਕਰੀਦਾ।
ਘਰ ਦਾ ਕੰਮ ਕਰਕੇ ਘਰਾਂ 'ਚ ਸਾਰੀਆਂ ਲੱਗੀਆਂ?
ਹਾਂਜੀ। ਪੋਚੇ ਹਾਂ, ਪੋਚੇ ਲਾਈਦਾ, ਕੋਈ ਰਸੋਈ 'ਚ ਕਰੀਦਾ।
ਹੂੰ।
ਤੇ ਦੋ ਵਜੇ ਘਰੇ ਆਈਦਾ।
ਹੂੰ।
ਤੇ ਹਾਂ, ਉਹਨੂੰ ਬਹੁਤ ਬਿਮਾਰੀ ਲੱਗੀ।
ਪਤੀ ਨੂੰ ਕਿਸ ਤਰ੍ਹਾਂ ਦੀ ਬਿਮਾਰੀ ਨੇ ਘੇਰ ਲਿਆ?
ਕੋਈ ਭਿਆਨਕ ਬਿਮਾਰੀ ਕਿਸ ਤਰ੍ਹਾਂ?
ਹਾਂਜੀ, ਹੁਣ ਇੱਕ ਬਿਮਾਰੀ ਉਹਨੂੰ।
ਅੱਛਾ, ਕੀ ਇਲਾਜ ਕਰਾਉਣ ਲਈ ਕੀ
ਇਲਾਜ ਕਰਾਉਣ ਲਈ ਕੁਛ ਨਹੀਂ ਹੈਗਾ, ਬੜਾ ਇਲਾਜ ਕਰਾ ਚੁੱਕੇ ਹਾਂ, ਹੁਣ ਨਹੀਂ ਹੈਗਾ ਕੁਛ ਕਰਾਉਣ ਨੂੰ ਇਲਾਜ, ਪੈਸਾ ਧੇਲਾ ਨਹੀਂ ਹੈਗਾ।
ਘਰ ਦੀ ਹੁਣ ਪੋਜੀਸ਼ਨ ਤੁਹਾਡੀ ਕਿਸ ਤਰ੍ਹਾਂ ਬਣੀ?
ਬਹੁਤ ਜ਼ਿਆਦਾ ਵਿਗੜੀ ਪਈ।
ਹੁਣ ਧੀਆਂ ਦਾ ਵੀ ਬੋਝ ਤੁਹਾਡੇ ਤੇ ਕਿਸ ਤਰ੍ਹਾਂ ਹੈ?
ਹਾਂਜੀ, ਬਹੁਤ ਜ਼ਿਆਦਾ ਧੀਆਂ ਦਾ ਬੋਝ, ਵਿਆਹ ਰੱਖਿਆ ਮਾਘ ਦਾ।
ਦੋ ਮਹੀਨੇ ਤੋਂ ਬਾਅਦ?
ਹਾਂ।
ਕਿਹੜੀ ਧੀ ਦਾ ਵਿਆਹ ਰੱਖਿਆ ਹੋਇਆ?
ਆ ਰਜਨੂ ਦਾ, ਰਜਨੀ, ਹਾਂਜੀ, ਵੱਡੀ ਦਾ।
ਵੱਡੀ ਦਾ? ਤੇ ਕਿਸ ਤਰ੍ਹਾਂ ਹੁਣ ਕਿਸ ਤਰ੍ਹਾਂ ਤੁਹਾਨੂੰ
ਤੇ ਸਾਨੂੰ ਬਹੁਤ ਮੈਨੂੰ ਔਖਾ ਲੱਗ ਰਿਹਾ ਵੀ ਮੇਰਾ ਬੰਦਾ ਵੀ ਮੰਜੀ ਤੇ ਪਿਆ।
ਵਿਆਹ ਹੋਏਗਾ ਜਾਂ ਨਹੀਂ ਹੋਏਗਾ?
ਹਾਂ, ਇਹ ਮੈਨੂੰ ਚਿੰਤਾ ਲੱਗੀ ਰਹਿੰਦੀ।
ਹੂੰ।
ਤੇ ਵੀ ਮੁੰਡਾ ਵੀ ਮੇਰਾ ਵੀ ਮੈਂ ਗੋਦ ਲਿਆ ਸੀ।
ਅੱਛਾ।
ਤੇ ਵੀ ਮੈਂ ਆਖਿਆ ਸੀ ਵੀ ਮੇਰਾ ਸਹਾਰਾ ਬਣੇਦਾ, ਤੇ ਉਹ ਨਹੀਂ ਬਣਿਆ, ਉਹਨੂੰ ਸੱਤ ਸਾਲ ਹੋ ਗਏ ਨਸ਼ੇ 'ਚ ਵੜੇ ਨੂੰ।
ਸੱਤ ਸਾਲ ਦਾ ਨਸ਼ੇ 'ਚ ਵੜ ਗਿਆ?
ਹਾਂਜੀ, ਤੇ ਦਿਹਾੜੀ ਨਹੀਂ ਮਨਜ਼ੂਰੀ ਨਹੀਂ ਕਰਦਾ, ਉਹ ਸਾਥੋਂ ਹੀ ਲੈਂਦਾ।
ਕਿੰਨੇ?
ਅਸੀਂ ਬਾਹਰੋਂ ਅੰਦਰੋਂ ਕਮਾ ਕੇ ਲਿਆ ਕੇ ਦੇਈਦਾ ਉਹਨੂੰ, ਜੇ ਨਹੀਂ ਦਿੰਦੇ ਤਾਂ ਸਾਡੇ ਵੀ
ਹੂੰ, ਗੱਲ ਪੈਂਦਾ।
ਗਲ ਪੈਂਦਾ ਤੇ ਵੀ ਲੜਦਾ ਸਾਡੇ ਨਾਲ।
ਜ਼ਿਆਦਾ ਕਿੰਨਾ ਕੁ ਨਸ਼ਾ ਕਰ ਦਿੰਦਾ?
ਨਸ਼ਾ ਕਰ ਹੀ ਜਾਂਦਾ ਚਾਰ ਪੰਜ ਸੌ ਦਾ।
ਰੋਜ਼ ਦੇ?
ਹਾਂਜੀ।
ਤੇ ਜੋਨੀ ਤੁਹਾਡੀ ਮਜ਼ਦੂਰੀ ਨਹੀਂ ਹੋਣੀ?
ਨਹੀਂ ਹੋਣੀ ਮਹੀਨੇ ਦੇ ਕੌਣ ਕੋ ਹਜ਼ਾਰ ਦੋ ਹਜ਼ਾਰ ਦੇ ਦਿੰਦੇ, ਪੰਦਰਾਂ ਸੌ ਮਹੀਨੇ ਦਾ ਦੇ ਦਿੰਦੇ ਝਾੜੂ ਪੋਚੇ ਦਾ।
ਹੁਣ ਤੁਹਾਡਾ ਜਿਹੜਾ ਘਰ ਕਿਸ ਤਰ੍ਹਾਂ ਜਿਹੜਾ ਨਸ਼ੇ ਦੇ ਦਲਦਲ 'ਚ ਫਸਿਆ?
ਬਹੁਤ ਫਸ ਗਿਆ, ਬਹੁਤ ਜ਼ਿਆਦਾ। ਅਸੀਂ ਵੀ ਬਹੁਤ ਔਖੀਆਂ ਹੋ ਗਈਆਂ ਚਾਰੇ ਪੰਜੇ ਮਾਵਾਂ ਤੇ।
ਸਾਰਾ ਪੈਸਾ ਕਿਸ ਤਰ੍ਹਾਂ,
ਜਿਹੜੀਆਂ ਦੋ ਵਿਆਹੀਆਂ, ਤਿੰਨ ਵਿਆਹੀਆਂ, ਉਹ ਤਾਂ ਸੌਖੀਆਂ ਹੋ ਗਈਆਂ।
ਇਹ ਸਾਰਾ ਪੈਸਾ ਕਿੱਧਰ ਜਾ ਰਿਹਾ ਤੁਹਾਡਾ?
ਬਸ ਨਸ਼ੇ 'ਚ ਤੇ ਬਿਮਾਰੀਆਂ 'ਚ।
ਨਸ਼ੇ ਨੇ ਘੇਰ ਲਿਆ ਤੁਹਾਨੂੰ?
ਬਹੁਤ ਜ਼ਿਆਦਾ।
ਉਧਰ ਬਿਮਾਰੀਆਂ ਨੇ ਘੇਰ ਲਿਆ।
ਹਮ, ਹੁਣ ਤਾਂ ਬਹੁਤ ਪਤਾ ਉਹਦੀਆਂ ਧੀਆਂ ਨਾਲ ਹੀ ਪਏ ਪਿਆ ਆਪਾਂ।
ਹੂੰ। ਹੁਣ ਜਿੰਨੀ ਦਿਹਾੜੀ ਕਰਦੇ ਕਿਸ ਤਰ੍ਹਾਂ ਫਿਰ ਗੁਜ਼ਾਰਾ ਹੁੰਦਾ?
ਐਵੇਂ ਹੀ ਮਾੜਾ ਮੋਟਾ ਕੋਈ ਘਰਾਂ ਚ ਲਾਈ ਦਾ, ਸਬਜ਼ੀਆਂ ਭਾਜੀਆਂ ਰਿੱਝੀਆਂ, ਕੋ ਕਿਵੇਂ ਕੋ ਕਿਵੇਂ ਟਾਈਮ ਪਾਸ ਹੋਏ, ਕੋਈ ਸੌਦਾ ਦੇ ਜਾਂਦਾ ਜਿੰਨਾ ਚ ਲੱਗੀਆਂ ਘਰਾਂ ਚ।
ਹੂੰ। ਇਹ ਗੋਦ ਲਿਆ ਹੈ?
ਹਾਂਜੀ, ਗੋਦ ਮਹੀਨੇ ਦਾ ਲਿਆ ਸੀ, ਵਧੀਆ ਸੀ, ਪਤਾ ਹੀ ਨਹੀਂ ਲੱਗਾ ਕਦੋਂ ਨਸ਼ੇ ਚ ਵੜ ਗਏ। ਹੁਣ ਉਹਨੂੰ ਆਪ ਦਾ ਪਤਾ, ਮੇਰਾ ਨਹੀਂ ਪਤਾ, ਮੇਰੀ ਮਾਂ ਨੇ ਮੈਨੂੰ ਕਿਵੇਂ ਪਾਲਿਆ ਸਾਂਭਿਆ।
ਹੂੰ। ਕਿਸ ਤਰ੍ਹਾਂ ਬ- ਕੋਈ ਨਸ਼ੇ ਜ਼ਿਆਦਾ ਕਰਦਾ?
ਹੂੰ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਕਰਦਾ।
ਹੂੰ।
ਹੂੰ। ਹੁਣ ਕੀ ਮੰਗ ਹੈ ਤੁਹਾਡੀ ਜੀ?
ਇਹ ਮੰਗ ਹੈ ਵੀ ਜੇ ਕੋਈ ਕਿਸੇ ਦੇ ਸਹਾਇਤਾ ਹੋ ਜਾਵੇ, ਕਿਸੇ ਦੇ ਮਨ ਮਿਹਰ ਪੈ ਜਾਵੇ ਤੇ ਚੱਲ ਮੈਂ ਧੀਆਂ ਵਿਆਹ ਲਾਂ ਜਾਂ ਕੋਈ ਲਾ ਹੁੰਦਾ ਇਲਾਜ ਕਰਾ ਲਾ ਆਪਦੇ ਬੰਦੇ ਦਾ।
ਸਹਾਇਤਾ ਮਾਲੀ ਮਿਲਣੀ ਚਾਹੀਦੀ ਹੈ।
ਹਾਂਜੀ।
ਮੇਰਾ ਨਾਮ ਸੋਨੀਆ ਹੈ, ਮੈਂ ਮੰਦੋੜ ਦੀ ਰਹਿਣ ਵਾਲੀ ਹਾਂ। ਅਸੀਂ ਸੱਤ ਭੈਣਾਂ ਘਰਾਂ ਦੇ ਕੰਮ ਕਰੀਦਾ, ਝਾੜੂ ਪੋਚਾ ਕਰੀਦਾ ਹੈ। ਮੇਰੀ ਮੰਮਾ ਭਾਂਡਿਆਂ ਦਾ ਕੰਮ ਕਰਦੇ ਨੇ, ਵਿਆਹਾਂ ਦੇ ਭਾਂਡੇ ਧੋਂਦੇ ਨੇ।
ਹੂੰ।
ਅਸੀਂ ਬਹੁਤ ਤੰਗ ਆ। ਸਾਡਾ ਇੱਕ ਭਰਾ ਏ, ਉਹ ਨਸ਼ਾ ਕਰਦਾ ਏ, ਸਾਨੂੰ ਬਹੁਤ ਤੰਗ ਕਰਦਾ। ਜਦੋਂ ਅਸੀਂ ਪੈਸੇ ਨਹੀਂ ਦੇਈਦਾ, ਮੰਮਾ ਨੂੰ ਮੇਰੇ ਨੂੰ ਪਟਾਉਂਦਾ ਏ, ਬਹੁਤ ਤੰਗ ਸਾਨੂੰ ਕਰਦਾ ਏ।
ਹੂੰ।
ਸਾਡੇ ਪਾਪਾ ਬਹੁਤ ਬਿਮਾਰ ਨੇ ਤੇ ਅਸੀਂ ਬਹੁਤ ਪੈਸਾ ਲਾ ਲਿਆ ਏ ਤੇ ਹੁਣ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ। ਜੇ ਤੁਸੀਂ ਮਦਦ ਕਰ ਸਕਦੇ ਹੋ ਤਾਂ ਸਾਡੀ ਕਰ ਦਿਓ।
ਹ- ਹੱਥ ਖੜੇ ਹੋ ਗਏ ਨੇ ਤੁਹਾਡੇ? ਕਿਸ ਤਰ੍ਹਾਂ ਹੁਣ ਬਿਲਕੁਲ ਹੱਥ ਖੜੇ ਹੋਏ ਪਏ ਨੇ ਬਿਲਕੁਲ।
ਹਾਂਜੀ, ਬਹੁਤ ਹੱਥ ਖੜੇ ਹੋਏ ਪਏ।
ਕੋਈ ਪੈਸਾ ਨਹੀਂ ਹੈਗਾ ਬਿਲਕੁਲ ਤੁਹਾਡੇ ਕੋਲ ਲਾਉਣ ਨੂੰ।
ਨਹੀਂ, ਕੋਈ ਪੈਸਾ ਨਹੀਂ ਹੈਗਾ।
ਇਹ ਸਾਰਾ ਪੈਸਾ ਜਿਹੜਾ ਤੁਸੀਂ ਕਮਾਉਂਦੇ, ਕਿੱਥੇ ਜਾਂਦਾ?
ਉਹ ਸਾ ਸਾਡਾ ਭਰਾ ਲੈ ਜਾਂਦਾ ਹੈ ਨਸ਼ਾ ਨਸ਼ੇ ਲਈ।
ਨਸ਼ੇ 'ਚ? ਇਹ ਸਾਰਾ ਘਰ ਹੀ ਨਸ਼ੇ 'ਚ ਰੁੜ ਚੁੱਕਿਆ?
ਹਾਂਜੀ।
ਨਸ਼ੇ 'ਚ ਰੁੜ ਚੁੱਕਿਆ।
ਹਾਂਜੀ, ਨਸ਼ੇ 'ਚ ਰੁੜ ਚੁੱਕਿਆ ਹੈ ਸਾਡਾ ਘਰ।
ਹੁਣ ਕੀ ਮਾਲੀ ਸਹਾਇਤਾ ਕੀ ਮੰਗਦੇ ਹੋ ਲੋਕਾਂ ਨੂੰ ਮਦਦ ਦੀ?
ਅਸੀਂ ਤਾਂ ਇੰਨਾ ਹੀ ਕਹਿੰਦੇ ਹਾਂ ਕਿ ਦੂਜਾ ਸਾਡੀ ਮਦਦ ਕਰੋ, ਅਸੀਂ ਇਲਾਜ ਕਰਾ ਸਕੀਏ ਇਹਦੇ ਡੈਡੀ ਦਾ ਤੇ ਭੈਣ ਦਾ ਵਿਆਹ ਕਰ ਸਕੀਏ।
ਭੈਣ ਦਾ ਕੋਈ ਵਿਆਹ ਵੀ? ਹਾਂ। ਵੱਡੀ ਭੈਣ ਦਾ ਵਿਆਹ ਰੱਖਿਆ ਤੁਸੀਂ?
ਹਾਂਜੀ, ਵਿਆਹ ਰੱਖਿਆ ਹੋਇਆ।
ਕਦੋਂ ਦਾ ਵਿਆਹ ਰੱਖਿਆ?
ਮਾਘ ਦਾ।
ਦੋ ਮਹੀਨੇ ਬਾਅਦ?
ਹਾਂਜੀ, ਦੋ ਮਹੀਨੇ ਬਾਅਦ।
ਉਹ ਵੀ ਚਿੰਤਾ ਹੈਗੀ ਪੁੱਤਰ।
ਹਾਂਜੀ, ਬਹੁਤ ਚਿੰਤਾ ਹੈ।
ਤੇ ਤੁ- ਤੁਸੀਂ ਹੁਣ ਆਪਣੇ ਮੰਮੀ ਡੈਡੀ ਦਾ ਕਿਸ ਤਰ੍ਹਾਂ ਸਹਾਰਾ ਬਣਦੇ ਹੋ? ਵਿਸ਼ਵਾਸ ਕੀ ਦਿੰਦੇ ਹੋ ਮੰਮੀ ਡੈਡੀ ਦਾ?
ਅਸੀਂ ਆਖੀਦਾ, ਮੰਮਾ ਤੁਸੀਂ ਟੈਨਸ਼ਨ ਨਾ ਲਓ, ਅਸੀਂ ਹੈਗੇ।
ਪੁੱਤਰਾਂ ਵਾਂਗੂ ਕੰਮ ਕਰਦੇ ਹੋ?
ਹਾਂਜੀ, ਪੁੱਤਰਾਂ ਤਰ੍ਹਾਂ ਕੰਮ ਕਰੀਦਾ।
ਹੁਣ ਚਾਹੀਦਾ ਮਦਦ ਕਿਸੇ ਨੂੰ ਹੋਣੀ ਚਾਹੀਦੀ ਤੁਹਾਨੂੰ ਧੀਆਂ ਦੇ,
ਹਾਂਜੀ।
ਮਦਦ ਹੋਣੀ ਚਾਹੀਦੀ।